ਜੇ ਆਪਾਂ ਗੱਲ ਕਰੀਏ ਕਿ ਮੈਂ ਤੁਹਾਡਾ ਦੇਖਿਆ ਕਿ ਤੁਸੀਂ ਇੱਕ ਦਿਲਜੀਤ ਦੋਸਾਂਝ ਜੀ ਦੀ movie ਵਿੱਚ ਕੰਮ ਕੀਤਾ ਹੈ ਤੇ ਉਹਦੇ ਵਿੱਚ ਪਿੰਡਾਂ ਦਾ ਬੱਚਿਆਂ ਦਾ ਰੋਲ ਮਿਲਿਆ ਤੁਹਾਨੂੰ, ਹਨਾ? ਤੇ ਤੁਸੀਂ ਤਾਂ ਬਿਲੋਂਗ ਨਹੀਂ ਕਰਦੇ ਪਿੰਡ ਤੋਂ, ਤਾਂ ਤੁਹਾਨੂੰ ਉਹ ਰੋਲ ਕਰਨ 'ਚ ਔਕੜਾਂ ਨਹੀਂ ਆਈਆਂ? ਕੀ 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 ਪ੍ਰੋਬਲਮ ਤੁਹਾਨੂੰ ਫੇਸ ਕਰਨੀ ਪਈ ਆ ਡਿਊਰਿੰਗ that time?
ਦੇਖੋ, ਜਦ ਦਿਲਜੀਤ ਭਾਜੀ ਵਾਲੀ ਫਿਲਮ ਕਰਨੀ ਸੀਗੀ ਉਦੋਂ ਤਾਂ ਉਹ ਸਮਾਂ ਬਹੁਤ ਪੁਰਾਣਾ ਸੀਗਾ ਜਦ ਸੱਜਣ ਸਿੰਘ ਰੰਗਰੂਟ ਆਈ ਸੀ।
ਹੂੰ ਹੂੰ
ਸੋ ਉਹ ਤਾਂ ਵਰਲਡ ਵਾਰ ਟੂ ਦੇ ਟਾਈਮ ਦਾ ਸਮਾਂ ਸੀਗਾ, ਸੋ ਉਸ ਤੋਂ ਵੀ ਪਹਿਲਾਂ ਦਾ ਹੀ ਮੇਰੇ।
ਤਾਂ ਉਹ ਡਿਫਿਕਲਟੀ ਆਈ ਕਿਤੇ?
ਸੋ ਉਹ ਡਿਫਿਕਲਟੀ ਤਾਂ ਨਹੀਂ ਆਈ ਕਿਉਂਕਿ I guess ਉਹ ਸਮਾਂ ਤਾਂ ਜਿਹੜੇ ਡਾਇਰੈਕਟ ਕਰ ਰਹੇ ਸੀ ਉਹਨਾਂ ਨੇ ਵੀ ਨਹੀਂ ਵੇਖਿਆ ਸੀਗਾ। ਸੋ ਜਿਵੇਂ ਉਹਨਾਂ ਨੇ ਸਮਝਾਇਆ ਬਸ ਉਵੇਂ ਦਾ ਕਰਤਾ, ਸੋ ਡਿਫਿਕਲਟੀ ਬਾਹਲੀ ਤਾਂ ਨਹੀਂ ਆਈ।
ਹੂੰ ਨਹੀਂ, ਸਮਝਾਇਆ ਤੇ ਕਰਤਾ, ਕਿਉਂਕਿ ਕਰੈਕਟਰ ਬਿਲਕੁਲ ਡਿਫਰੈਂਟ ਸੀ ਤੁਹਾਡੇ ਨਾਲੋਂ, ਹਨਾ? ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਿਆ ਕਿ ਮੈਨੂੰ ਇੱਥੇ ਹਾਰਡ ਵਰਕ ਕਰਨਾ ਪੈਣਾ ਹੈ, ਤਾਂ ਉਹ ਸਟਰਗਲ ਕੀ ਸੀਗਾ during that movie?
During that movie at that time ਦੋ ਹਜ਼ਾਰ ਸਤਾਰਾਂ ਤੋਂ ਸ਼ਾਇਦ ਕੁਝ ਟਾਈਮ ਪਹਿਲਾਂ ਕਾਫੀ ਛੋਟਾ ਵੀ ਸੀਗਾ।
ਪਹਿਲਾਂ ਹਾਂ। ਹੂੰ ਹੂੰ
ਸੋ ਜਿਵੇਂ ਜਿਵੇਂ ਇੱਕ ਜੋ ਬੱਚੇ ਨੂੰ ਤੁਸੀਂ ਦੱਸੋਗੇ, ਛੋਟੇ ਬੱਚੇ ਨੂੰ ਜੋ ਤੁਸੀਂ ਦੱਸਤਾ ਉਹ ਉਹਨੇ ਕਰ ਦੇਣਾ, ਸੋ ਉਸ ਹਿਸਾਬ ਨਾਲ ਸੀਗਾ। ਬਾਕੀ ਜਦ ਏਜ ਵੱਧਦੀ ਰਹੀ, ਸੋ ਹੁਣ ਜਦ ਕੋਈ ਮੈਨੂੰ ਸਕਰੀਨ ਲਾਈਕ ਸਕ੍ਰਿਪਟ ਮਿਲੇਗੀ ਹੁਣ ਤੇ ਉਹ ਵਾਲੇ ਨਿਮਰਤ 'ਚ ਕਾਫੀ ਫਰਕ ਹੋਏਗਾ।
ਹੂੰ ਹੂੰ
ਉਦੋਂ ਇੰਨੀ ਦਿੱਕਤ ਨਹੀਂ ਆਈ ਕਿਉਂਕਿ ਉਦੋਂ ਨਿਮਰਤ ਛੋਟਾ ਸੀਗਾ।
ਹੁਣ
ਹੁਣ ਜਦ ਨਿਮਰਤ ਇੱਕ ਸਕ੍ਰਿਪਟ ਨੂੰ ਪੜ੍ਹੇਗਾ, ਸੋ ਉਹਦੀ ਪੂਰੀ ਨਰੇਸ਼ਨ ਚੱਲੇਗੀ, ਫਿਰ ਨਿਮਰਤ ਪੂਰਾ ਕਰੈਕਟਰ 'ਚ ਬੈਠੇਗਾ, ਤਾਂ ਜਾ ਕੇ ਉਹ ਫੀਲਡ ਤੇ ਉਤਰੇਗਾ।
Very nice.